ਅਸੀਂ ਪਹੁੰਚੇ ਹਾਂ ਇੱਕ ਐਸੀ ਜਗ੍ਹਾ ਤੇ ਜਿੱਥੇ ਗਰਮੀਆਂ ਦੇ ਵਿੱਚ ਹੁੰਦਾ ਏ ਸਰਦੀਆਂ ਦਾ ਅਹਿਸਾਸ। ਹਰ ਪਾਸੇ ਪਾਣੀ ਹੀ ਪਾਣੀ, ਵੱਖ-ਵੱਖ ਬਣਾਏ ਗਏ ਹਨ ਪਾਣੀ ਦੇ ਪੁਆਇੰਟ, ਜਿੱਥੇ ਲੋਕ ਕਰਦੇ ਨੇ ਖੁੱਲ੍ਹੀ ਇੰਜੋਇਮੈਂਟ। ਅਸੀਂ ਅੱਜ ਪਹੁੰਚੇ ਹਾਂ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਬਣੇ ਸਨ ਸਿਟੀ ਵਾਟਰ ਪਾਰਕ ਤੇ, ਜਿੱਥੇ ਦੀਆਂ ਤੁਸੀਂ ਵੀ ਵੇਖੋ ਖੂਬਸੂਰਤ ਤਸਵੀਰਾਂ। ਗਰਮੀ ਤੋਂ ਰਾਹਤ ਲੈ ਰਹੇ ਲੋਕਾਂ ਦੇ ਨਾਲ ਸਾਡੀ ਟੀਮ ਨੇ ਕੀਤੀ ਖਾਸ ਗੱਲਬਾਤ।
ਇਹ ਮੇਰਾ ਨਾਮ ਜੀ ਅਰੁਸ਼ੀ ਅਹੂਜਾ, ਅਸੀਂ ਬਿਆਸ ਤੋਂ ਜੀ। ਇਹ ਬਹੁਤ ਵਧੀਆ ਵਾਟਰ ਪਾਰਕ ਹੈ, ਫ- ਬੱਚੇ ਫੁੱਲ ਇੰਜੋਏ ਕਰ ਰਹੇ ਨੇ।
ਜੀ।
ਗਰਮੀਆਂ 'ਚ ਛੁੱਟੀਆਂ 'ਚ ਆਓ ਤੇ ਫੁੱਲ ਇੰਜੋਏ ਕਰੋ।
ਬਹੁਤ ਸਾਰੇ ਫੈਮਲੀਆਂ ਨੇ ਜਿਹੜੀਆਂ ਠੰਡ ਅ, ਠ- ਅ, ਰਾਹਤ ਪਾਉਣ ਲਈ ਹਿਮਾਚਲ ਜਾ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਜੋ ਫੈਮਲੀਆਂ, ਅਸੀਂ ਤੇ ਕਹਿੰਦੇ ਹਿਮਾਚਲ 'ਚ, ਇਸ ਵਾਰੀ ਹਿਮਾਚਲ 'ਚ ਵੀ ਬਹੁਤ ਗਰਮੀ ਪੈ ਰਹੀ ਆ, ਇਸ ਕਰਕੇ ਇੱਥੇ ਆਓ ਤੇ ਇਹਦਾ ਸਨ ਸਿਟੀ ਦਾ ਮਜ਼ਾ ਉਠਾਓ।
ਅ, ਤੁਸੀਂ ਫੈਮਿਲੀ ਨਾਲ ਆਏ ਜੀ?
ਹਾਂਜੀ, ਫੈਮਿਲੀ ਨਾਲ ਆਏ ਜੀ।
ਤਾਂ ਕਿੰਨਾ ਕੁ ਇੰਜੋਏ ਹੋ ਰਿਹਾ?
ਫੁੱਲ ਇੰਜੋਏ ਕਰ ਰਹੇ ਆ, ਅਸੀਂ ਸਵੇਰ ਤੋਂ ਆਏ ਹੋਏ ਆ ਸਾਢੇ ਦਸ ਵਜੇ ਤੋਂ।
ਮੈਮ, ਤਾਪਮਾਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕੀ ਉਪਾਅ ਕੀਤੇ ਜਾ ਰਹੇ ਨੇ ਗਰਮੀ ਦੇ ਬਚਣ ਲਈ?
ਇਹ ਉਪਾਅ ਇਹੋ ਹੀ ਆ, ਵਾਟਰ ਪਾਰਕ ਆਓ ਤੇ ਇਹਦਾ ਫਾਇਦਾ ਚੁੱਕੋ ਵਾਟਰ ਪਾਰਕ ਦਾ।
ਭਾਜੀ, ਰਾਹਤ ਇਹ ਵੀ ਥੋੜਾ ਟੈਂਪਰੇਚਰ ਦਾ ਫਰਕ ਪੈਂਦਾ ਜੀ, ਤੇ ਟੈਂਪਰੇਚਰ ਤੋਂ ਬਿਨਾਂ ਜਿੱਦਾਂ ਕਿ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਪਹੁੰਚ ਰਿਹਾ।
ਜੀ।
ਅਸੀਂ ਪਹੁੰਚੇ ਹਾਂ ਇੱਕ ਐਸੀ ਜਗ੍ਹਾ ਤੇ ਜਿੱਥੇ ਗਰਮੀਆਂ ਦੇ ਵਿੱਚ ਹੁੰਦਾ ਏ ਸਰਦੀਆਂ ਦਾ ਅਹਿਸਾਸ। ਹਰ ਪਾਸੇ ਪਾਣੀ ਹੀ ਪਾਣੀ, ਵੱਖ-ਵੱਖ ਬਣਾਏ ਗਏ ਹਨ ਪਾਣੀ ਦੇ ਪੁਆਇੰਟ, ਜਿੱਥੇ ਲੋਕ ਕਰਦੇ ਨੇ ਖੁੱਲ੍ਹੀ ਇੰਜੋਇਮੈਂਟ। ਅਸੀਂ ਅੱਜ ਪਹੁੰਚੇ ਹਾਂ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਬਣੇ ਸਨ ਸਿਟੀ ਵਾਟਰ ਪਾਰਕ ਤੇ, ਜਿੱਥੇ ਦੀਆਂ ਤੁਸੀਂ ਵੀ ਵੇਖੋ ਖੂਬਸੂਰਤ ਤਸਵੀਰਾਂ। ਗਰਮੀ ਤੋਂ ਰਾਹਤ ਲੈ ਰਹੇ ਲੋਕਾਂ ਦੇ ਨਾਲ ਸਾਡੀ ਟੀਮ ਨੇ ਕੀਤੀ ਖਾਸ ਗੱਲਬਾਤ।
ਇਹ ਮੇਰਾ ਨਾਮ ਜੀ ਅਰੁਸ਼ੀ ਅਹੂਜਾ, ਅਸੀਂ ਬਿਆਸ ਤੋਂ ਜੀ। ਇਹ ਬਹੁਤ ਵਧੀਆ ਵਾਟਰ ਪਾਰਕ ਹੈ, ਫ- ਬੱਚੇ ਫੁੱਲ ਇੰਜੋਏ ਕਰ ਰਹੇ ਨੇ।
ਜੀ।
ਗਰਮੀਆਂ 'ਚ ਛੁੱਟੀਆਂ 'ਚ ਆਓ ਤੇ ਫੁੱਲ ਇੰਜੋਏ ਕਰੋ।
ਬਹੁਤ ਸਾਰੇ ਫੈਮਲੀਆਂ ਨੇ ਜਿਹੜੀਆਂ ਠੰਡ ਅ, ਠ- ਅ, ਰਾਹਤ ਪਾਉਣ ਲਈ ਹਿਮਾਚਲ ਜਾ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਜੋ ਫੈਮਲੀਆਂ, ਅਸੀਂ ਤੇ ਕਹਿੰਦੇ ਹਿਮਾਚਲ 'ਚ, ਇਸ ਵਾਰੀ ਹਿਮਾਚਲ 'ਚ ਵੀ ਬਹੁਤ ਗਰਮੀ ਪੈ ਰਹੀ ਆ, ਇਸ ਕਰਕੇ ਇੱਥੇ ਆਓ ਤੇ ਇਹਦਾ ਸਨ ਸਿਟੀ ਦਾ ਮਜ਼ਾ ਉਠਾਓ।
ਅ, ਤੁਸੀਂ ਫੈਮਿਲੀ ਨਾਲ ਆਏ ਜੀ?
ਹਾਂਜੀ, ਫੈਮਿਲੀ ਨਾਲ ਆਏ ਜੀ।
ਤਾਂ ਕਿੰਨਾ ਕੁ ਇੰਜੋਏ ਹੋ ਰਿਹਾ?
ਫੁੱਲ ਇੰਜੋਏ ਕਰ ਰਹੇ ਆ, ਅਸੀਂ ਸਵੇਰ ਤੋਂ ਆਏ ਹੋਏ ਆ ਸਾਢੇ ਦਸ ਵਜੇ ਤੋਂ।
ਮੈਮ, ਤਾਪਮਾਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕੀ ਉਪਾਅ ਕੀਤੇ ਜਾ ਰਹੇ ਨੇ ਗਰਮੀ ਦੇ ਬਚਣ ਲਈ?
ਇਹ ਉਪਾਅ ਇਹੋ ਹੀ ਆ, ਵਾਟਰ ਪਾਰਕ ਆਓ ਤੇ ਇਹਦਾ ਫਾਇਦਾ ਚੁੱਕੋ ਵਾਟਰ ਪਾਰਕ ਦਾ।
ਭਾਜੀ, ਰਾਹਤ ਇਹ ਵੀ ਥੋੜਾ ਟੈਂਪਰੇਚਰ ਦਾ ਫਰਕ ਪੈਂਦਾ ਜੀ, ਤੇ ਟੈਂਪਰੇਚਰ ਤੋਂ ਬਿਨਾਂ ਜਿੱਦਾਂ ਕਿ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਪਹੁੰਚ ਰਿਹਾ।
ਜੀ।
ਅਸੀਂ ਪਹੁੰਚੇ ਹਾਂ ਇੱਕ ਐਸੀ ਜਗ੍ਹਾ ਤੇ ਜਿੱਥੇ ਗਰਮੀਆਂ ਦੇ ਵਿੱਚ ਹੁੰਦਾ ਏ ਸਰਦੀਆਂ ਦਾ ਅਹਿਸਾਸ। ਹਰ ਪਾਸੇ ਪਾਣੀ ਹੀ ਪਾਣੀ, ਵੱਖ-ਵੱਖ ਬਣਾਏ ਗਏ ਹਨ ਪਾਣੀ ਦੇ ਪੁਆਇੰਟ, ਜਿੱਥੇ ਲੋਕ ਕਰਦੇ ਨੇ ਖੁੱਲ੍ਹੀ ਇੰਜੋਇਮੈਂਟ। ਅਸੀਂ ਅੱਜ ਪਹੁੰਚੇ ਹਾਂ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਬਣੇ ਸਨ ਸਿਟੀ ਵਾਟਰ ਪਾਰਕ ਤੇ, ਜਿੱਥੇ ਦੀਆਂ ਤੁਸੀਂ ਵੀ ਵੇਖੋ ਖੂਬਸੂਰਤ ਤਸਵੀਰਾਂ। ਗਰਮੀ ਤੋਂ ਰਾਹਤ ਲੈ ਰਹੇ ਲੋਕਾਂ ਦੇ ਨਾਲ ਸਾਡੀ ਟੀਮ ਨੇ ਕੀਤੀ ਖਾਸ ਗੱਲਬਾਤ।
ਇਹ ਮੇਰਾ ਨਾਮ ਜੀ ਅਰੁਸ਼ੀ ਅਹੂਜਾ, ਅਸੀਂ ਬਿਆਸ ਤੋਂ ਜੀ। ਇਹ ਬਹੁਤ ਵਧੀਆ ਵਾਟਰ ਪਾਰਕ ਹੈ, ਫ- ਬੱਚੇ ਫੁੱਲ ਇੰਜੋਏ ਕਰ ਰਹੇ ਨੇ।
ਜੀ।
ਗਰਮੀਆਂ 'ਚ ਛੁੱਟੀਆਂ 'ਚ ਆਓ ਤੇ ਫੁੱਲ ਇੰਜੋਏ ਕਰੋ।
ਬਹੁਤ ਸਾਰੇ ਫੈਮਲੀਆਂ ਨੇ ਜਿਹੜੀਆਂ ਠੰਡ ਅ, ਠ- ਅ, ਰਾਹਤ ਪਾਉਣ ਲਈ ਹਿਮਾਚਲ ਜਾ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਜੋ ਫੈਮਲੀਆਂ, ਅਸੀਂ ਤੇ ਕਹਿੰਦੇ ਹਿਮਾਚਲ 'ਚ ਇਸ ਵਾਰੀ ਹਿਮਾਚਲ 'ਚ ਵੀ ਬਹੁਤ ਗਰਮੀ ਪੈ ਰਹੀ ਆ, ਇਸ ਕਰਕੇ ਇੱਥੇ ਆਓ ਤੇ ਇਹਦਾ ਸਨ ਸਿਟੀ ਦਾ ਮਜ਼ਾ ਉਠਾਓ।
ਅ, ਤੁਸੀਂ ਫੈਮਿਲੀ ਨਾਲ ਆਏ ਜੇ?
ਹਾਂਜੀ, ਫੈਮਿਲੀ ਨਾਲ ਆਏ ਜੀ।
ਤਾਂ ਕਿੰਨਾ ਕੁ ਇੰਜੋਏ ਹੋ ਰਿਹਾ?
ਫੁੱਲ ਇੰਜੋਏ ਕਰ ਰਹੇ ਆ। ਅਸੀਂ ਸਵੇਰ ਤੋਂ ਆਏ ਹੋਏ ਆ ਸਾਢੇ ਦਸ ਵਜੇ ਤੋਂ।
ਮੈਮ, ਤਾਪਮਾਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਕੀ ਉਪਾਅ ਕੀਤੇ ਜਾ ਰਹੇ ਨੇ ਗਰਮੀ ਤੋਂ ਬਚਣ ਲਈ?
ਇਹ ਉਪਾਅ ਇਹੋ ਹੀ ਆ, ਵਾਟਰ ਪਾਰਕ ਆਓ ਤੇ ਇਹਦਾ ਫਾਇਦਾ ਚੁੱਕੋ ਵਾਟਰ ਪਾਰਕ ਦਾ।
ਭਾਜੀ, ਰਾਹਤ ਇਹ ਵੀ ਥੋੜ੍ਹਾ ਟੈਂਪਰੇਚਰ ਦਾ ਫਰਕ ਪੈਂਦਾ ਜੀ, ਅਤੇ ਟੈਂਪਰੇਚਰ ਤੋਂ ਬਿਨਾਂ ਜਿੱਦਾਂ ਕਿ ਟੈਂਪਰੇਚਰ ਪੰਤਾਲੀ ਛਿਆਲੀ ਡਿਗਰੀ ਪਹੁੰਚ ਰਿਹਾ।
ਜੀ।